ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ ਚਾਰ ਵੱਜ ਚੁੱਕੇ ਨੇ, ਚਾਰ ਤੇ ਰਹਿੰਦੀ ਨੇ ਦਸ ਮਿੰਟ ਅਜੇ। ਤੇ ਖੇਤੋਂ ਜਾ ਕੇ ਦੁਪਹਿਰਾ ਢਾਲਣ ਲੱਗ ਗਏ ਨਾ ਘਰੇ, ਚੱਲ ਘੰਟਾ ਏਸੀ ਲਾ ਕੇ ਪੈ ਜਾਣੇ। ਹੁਣ ਵੱਜ ਗਏ ਚਾਰ ਤੇ ਸਬਜ਼ੀ ਦਾ ਟਾਈਮ ਹੋਇਆ, ਕਹਿੰਦੇ ਸਬਜ਼ੀ ਲਿਆ ਕੇ ਦਿਓ। ਚਲੋ ਮੈਂ ਕਿਹਾ ਉਰੇ ਦੇਖਦੇ ਹਾਂ ਬੇਲਾਂ ਤੇ ਕੱਦੂ, ਨਹੀਂ ਫਿਰ ਉੱਧਰ ਜਾਵਾਂਗੇ ਦੂਸਰੇ ਖੇਤ, ਉੱਥੋਂ ਲਿਆਵਾਂਗੇ। ਤੇ ਆਪਣਾ ਝੋਨਾ ਬੀਜਿਆ ਹੋਇਆ ਪੰਜ ਛੇ ਕਿੱਲੇ ਤੇ ਮੋਟਰ ਚੱਲ ਰਹੀ ਆ, ਅੱਜ ਦਿਖਾਉਣੇ ਤੁਹਾਨੂੰ ਨਜ਼ਾਰੇ। ਤੇ ਇੱਕ ਕੰਮ ਖਰਾਬ ਹੋ ਗਿਆ, ਹਜੇ ਬੀਬੀ ਨੂੰ ਨਹੀਂ ਪਤਾ ਲੱਗਿਆ, ਬੀਬੀ ਨੇ ਬਹੁਤ ਗਾਲਾਂ ਦੇਣੀਆਂ ਨੇ ਮੈਨੂੰ। ਮੈਂ ਇੱਥੋਂ ਦੀ ਯੂਰੀਆ ਲੈ ਕੇ ਗਿਆ ਸੀ ਆ ਝੋਨੇ ਸੁੱਟਣ ਨੂੰ, ਤੇ ਗੇਟ 'ਚ ਗਾਡਰੀ ਅੜ ਗਈ, ਗੇਟ ਦਾ ਉਹ ਟੁੱਟ ਗਈ ਗੱਲ ਜੀ। ਹਜੇ ਬੀਬੀ ਨੂੰ ਪਤਾ ਨਹੀਂ ਲੱਗਿਆ, ਬਹੁਤ ਗਾਲਾਂ ਪੈਣਗੀਆਂ ਮੇਰੇ। ਚਲੋ ਤੜਕੇ ਲੋਡ ਕਰਾ ਦਾਂਗੇ, ਅੱਜ ਤਾਂ ਹੋਣਾ ਨਹੀਂ, ਖੇਤਰ ਬਹੁਤ ਪੈਣੇ ਨੇ। ਚਲੋ ਜੀ, ਆਜੋ ਮਿਲਦੇ ਆ। ਮੱਚੀ ਪਈ ਆ ਸਬਜ਼ੀ ਸੁਬਜ਼ੀ, ਪਾਣੀ ਲਾਉਣੇ ਨਹੀਂ ਤੂੰ।
ਹੂੰ।
ਐਪ ਧਰਦੇ ਆਪਾਂ, ਚੌਲੇ ਫਲੀਆਂ ਲੱਗੀਆਂ ਪਈਆਂ, ਤੋੜਨੀਆਂ ਪੈਣੀਆਂ। ਚੌਲੇ ਫਲੀਆਂ ਬਹੁਤ ਲੱਗੀਆਂ ਪਈਆਂ ਨੇ ਨੀਤੂ। ਕੱਲ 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 ਨੂੰ ਤੋੜ ਦਾਂਗੇ ਚੌਲੇ ਫਲੀਆਂ, ਕੱਦੂ ਭਾਲ ਲਿਆ, ਪਹਿਲਾਂ ਪਾਣੀ ਧਰ ਲਈਏ।
ਸੁੱਕੇ ਪਿਆ ਧੁੱਪ ਨਾਲ।
ਚਲੋ ਜੀ, ਮਿਰਚਾਂ ਛੱਡਤਾ ਪਾਣੀ ਆਪਾਂ ਨੇ, ਬਾੜੀ ਰਮਾਉਣੀ ਕੋਈ ਔਖੀ ਨਹੀਂ ਇੱਥੇ ਬਸ। ਆਵੇ ਮੋਟਰ ਕਣੀ ਦਿਖਾਉਣੇ ਤੁਹਾਨੂੰ। ਤੇ ਗਰਮੀ ਆ ਥੋੜੀ ਜਿਹੀ, ਧੁੱਪ ਚੱਲ ਰਹੀ ਹੈ।
ਡੈਡੀ, ਹਜੇ ਆਪਾਂ ਉਹ ਅੰਗੂਰਾਂ ਦੀ ਵੇਲ ਵੀ ਲਾਉਣੀ ਆ ਹਨਾ?
ਉਹ ਲਾਵਾਂਗੇ ਪੁੱਤ ਪਰਲੇ ਪਾਸੇ, ਇੱਥੇ ਦੇ ਉੱਪਰ ਚੜਾਵਾਂਗੇ, ਸ਼ੈੱਡ ਪਾਵਾਂਗੇ ਇਹਦੇ ਉੱਤੇ ਵੀ ਸਾਰਿਆ ਕਰੇ ਅੰਗੂਰਾਂ ਦੀ ਬੇਲ ਦੀ, ਨਾਲੇ ਅੰਗੂਰ ਖਾਇਆ ਕਰਾਂਗੇ, ਨਾਲੇ ਨਹਾਇਆ ਕਰਾਂਗੇ।
ਹਾਂ।
ਇੱਥੇ ਦੋ ਤਿੰਨ ਵੇਲਾਂ ਲਾਉਣੀਆਂ, ਇੱਕ ਵੇਲੀ ਆ ਤੇ ਦੋ ਤਿੰਨ ਹੋਰ ਲਿਆਵਾਂਗੇ। ਕੱਦੂ ਪਾ ਲਈਏ ਫਿਰ। ਸਬਜ਼ੀ ਲੱਗਣੋਂ ਘੱਟ ਰਹੀ ਆ।
ਪਤਾ ਨਹੀਂ ਕੀ ਗੱਲ ਹੋ ਗਈ ਜੀ, ਸਬਜ਼ੀ ਨਾਲ ਤੋਰੀਆਂ ਲੱਗਦੀਆਂ ਇਹਨਾਂ ਕੱਦੂ ਪਹਿਲਾਂ ਇਹਨਾਂ ਨੇ ਝੋਨੇ ਸੀ, ਆਹ ਬੇਲ ਹੀ ਸੁੱਕ ਗਈ, ਪਤਾ ਨੀ ਕੀ ਬੀਜ ਤਾਂ ਹੋਇਆ ਕੀ ਨਾ ਹੋਇਆ, ਸਮਝੋ ਬਾਹਰ ਆ ਗੱਲ। ਸਾਡੇ ਸੱਪ ਵੀ ਬਹੁਤ ਨੇ ਜੀ ਇੱਥੇ, ਉਹਦੇ ਇੱਥੋਂ ਮਾਰਿਆ, ਸਬਜ਼ੀ ਗੌਰ ਨਾਲ ਤੋੜਦੀ ਪੈਂਦੀ।
ਪਹਿਲਾਂ ਜੀ ਆਪਣੇ ਇੱਥੇ ਨਾ ਬੈਂਗਣੀ ਬਾਹਲੀ ਲੱਗਦੀ ਹੁੰਦੀ ਸੀਗੀ।
ਹੁਣ ਉੱਧਰ ਲੱਗਣ ਲੱਗ ਗਈਆਂ।
ਹੂੰ।
ਅਜੇ ਤਾਂ ਨਹੀਂ ਤੂੰ ਉੱਧਰੋਂ ਲਿਆਉਣੇ ਪੈਣੇ।
ਕੱਦੂ।
ਪੰਜਾਬ ਤੋਂ ਤੇ ਕਿੱਥੋਂ ਲਿਆਉਂਗਾ? ਨਾ ਨਹੀਂ, ਤੂੰ ਉੱਧਰ ਕੇ ਜਾਣਾ, ਮੈਂ ਉੱਥੋਂ ਲਿਆਉਣਾ ਆ।
ਠੀਕ ਹੈ।
ਠੀਕ ਹੈ ਪੁੱਤ, ਚੌਲੇ ਫਲੀਆਂ ਕੱਲ੍ਹ ਨੂੰ ਤੋੜ ਦਾਂਗੇ।
ਓਕੇ। ਹਾਂ, ਕੱਲ ਸੁੱਕੀ ਸਬਜ਼ੀ ਬਣਾ ਲਾਂਗੇ ਫਿਰ।
ਠੀਕ। ਪੰਦਰਾਂ ਨੀ ਮੋਟਰ ਤੇ ਦੇਸੀ ਕਿੱਟ ਦੀ ਬਣਾਈ ਹੋਈ, ਆਪਦੀ ਬਣਾਈ ਸੀ ਬੱਤੀ ਹਜ਼ਾਰ ਦੀ, ਤਕਰੀਬਨ ਸੱਤ ਸਾਲ ਪਹਿਲਾਂ। ਪਾਣੀ ਦੇਖੋ ਜਿਹੜਾ ਬਹੁਤ ਜ਼ਿਆਦਾ ਪਾਣੀ ਹੈ ਦਰਿਆ 'ਚ, ਪਤਾ ਨਹੀਂ ਨਾਲ ਵਾਹਣ ਰਮਾਉਂਦੀ ਉਦੋਂ ਪਤਾ ਲੱਗਦਾ ਗਿਆਰਾਂ ਟੱਕੇ ਹੀ ਰਹਿ ਗਿਆ ਝੋਨੇ ਵਾਲਾ। ਤੇ ਆਹ ਤਲਾਈ ਤਾਂ ਤੁਸੀਂ ਰੋਜ਼ ਦੇਖਦੇ ਹੋ, ਅੱਜ ਸਾਫ਼ ਹੈਗਾ ਪਾਣੀ ਜਮਾਂ ਨੀਲਾ, ਜਿਵੇਂ ਸਮੁੰਦਰ ਦਾ ਪਾਣੀ ਹੁੰਦਾ ਹੈ, ਜਿਵੇਂ ਭਾਖੜਾ ਦਾ ਪਾਣੀ, ਉਹ ਹਿਸਾਬ ਦਾ ਪਾਣੀ ਹੈ। ਬਹੁਤ ਵਧੀਆ ਮਿੱਠਾ ਪਾਣੀ ਹੈ, ਪੀਣ ਨੂੰ ਠੰਡਾ, ਪੀਣ ਨੂੰ ਵੀ ਪਾਣੀ ਬਹੁਤ ਸਵਾਦ ਹੈ, ਠੰਡਾ ਪਾਣੀ, ਪੀਣ ਨੂੰ ਮਿੱਠਾ ਪਾਣੀ ਹੈ।
ਹੱਥ ਨਹੀਂ ਨਹਾਵਾਂਗੇ ਡੈਡੀ, ਠੰਡਾ ਠੰਡਾ ਪਾਣੀ ਆ। ਦੇਖੀ ਪੂਰਾ ਲੀਲਾ ਪਾਣੀ।
ਸ਼ਾਂਤੀ ਆਉਂਦੀ ਆ। ਮੈਂ ਤਾਂ ਸਬਜ਼ੀ ਲਿਆਉਂ।
ਇਹ ਜੀ ਅੰਗੂਰਾਂ ਦੀ ਬੇਲ, ਇਹ ਆਪਾਂ ਬਾਹਰਲੇ ਘਰੇ ਲਾਵਾਂਗੇ ਸਵਿਮਿੰਗ ਪੂਲ ਕੋਲੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਮੈਂ ਪਾਇਆ ਜੀ ਆਪਦਾ ਨਵਾਂ ਸੂਟ, ਤੇ ਮੈਨੂੰ ਬਹੁਤ ਸ਼ੌਂਕ ਹੈਗਾ ਸੂਟ ਪਾਉਣ ਦਾ। ਦੇਖੋ ਜੀ, ਇਹਦੇ ਨਾਲ ਵਾਈਟ ਪਲਾਜ਼ੋ ਹੈਗਾ ਤੇ ਦੁਪੱਟਾ ਹੈਗਾ। ਦੁਪੱਟਾ ਨਾ ਦੁਪੱਟਾ ਮੇਰੇ ਕੋਲ ਪਿਆ ਹੀ ਸੀਗਾ, ਕਿਉਂਕਿ ਮੇਰੇ ਕੋਲ ਨਾ ਇਹਦੇ ਨਾਲ ਦਾ ਇੱਕ ਪਹਿਲਾਂ ਸੂਟ ਸੀਗਾ ਤੇ ਇਹਦੇ ਜਮੀ ਹੈ ਨਾ ਮੈਚਿੰਗ ਕਰ ਗਿਆ ਵੀ ਜਿਹੜਾ ਵਾਈਟ ਕਲਰ ਹੈਗਾ ਵਿੱਚ ਉਹਦੀ ਆਪਾਂ ਲੈਸ ਲਵਾਈ ਹੋਈ, ਕਿਉਂਕਿ ਵਾਈਟ ਪਲਾਜ਼ੋ ਹੈਗਾ ਹਨਾ। ਤੇ ਇਹਦੇ ਉੱਤੇ ਫਲਾਵਰਸ ਵੀ ਬਣੇ ਹੋਏ ਨੇਗੇ ਬਹੁਤ ਬਿਊਟੀਫੁਲ। ਦੇਖੋ ਜੀ, ਦੁਪੱਟਾ ਬਹੁਤ ਵਧੀਆ ਹੈਗਾ, ਐ ਨਹੀਂ ਹੈਗਾ ਵੀ ਗਰਮੀ ਜਿਹੀ ਹੁੰਦੀ ਆ।
ਤੇ ਮੈਨੂੰ ਤਾਂ ਬਹੁਤ ਚਾਅ ਹੈਗਾ ਜੀ ਸੂਟ ਪਾਉਣ ਦਾ। ਤੇ ਉੱਤੇ ਨਾ ਮੈਂ ਸੂਟ ਜ਼ਿਆਦਾ ਹੀ ਪਾਉਂਦੀ ਹੈਗੀ, ਤੇ ਊਂ ਚੱਲ ਘਰੇ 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 ਹੈ ਨਾ, ਜਿਵੇਂ ਹੁਣ ਜਦੋਂ ਸਕੂਲ ਜਾਣਾ ਹੁੰਦਾ, ਸਕੂਲੋਂ ਆ ਕੇ ਫਿਰ ਤਾਂ ਜੀ ਮੈਂ ਟੀ ਸ਼ਰਟ ਤੇ ਲੋਅਰ ਹੀ ਪਾ ਲੈਂਦੀ ਹੁੰਦੀ ਹੈਗੀ। ਤੇ ਕਿਉਂਕਿ ਹੁਣ ਛੁੱਟੀਆਂ ਨੇਗੀਆਂ, ਹੁਣ ਮੈਂ ਸੂਟ ਹੀ ਪਾਉਂਗੀ। ਜੂਨ ਦੀਆਂ ਛੁੱਟੀਆਂ ਸਾਰਾ ਮਹੀਨਾ ਮਹੀਨਾ। ਤੇ ਹੋਮਵਰਕ ਵੀ ਅੱਜ ਮੈਂ ਪੰਜਾਬੀ ਦਾ ਕੀਤਾ ਹਜੇ ਸਾਰਾ, ਕੱਲਾ ਪੰਜਾਬੀ ਦਾ ਕੀਤਾ ਹੈਗਾ। ਤੇ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਤੇ ਬੀਬੀ ਵੀ ਅੱਜ ਅੰਬ ਦਾ ਅਚਾਰ ਪਾਊਗੀ ਤੇ ਦਿਖਾਵਾਂਗੇ ਜੀ। ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ ਮੇਰਾ ਸੂਟ ਕਿਵੇਂ ਦਾ ਲੱਗਿਆ ਤੁਹਾਨੂੰ। ਤੇ ਮੈਂ ਨਾ ਐਵੇਂ ਨੈਕ ਤੇ ਆਹ ਵਾਲਾ ਡਿਜ਼ਾਈਨ ਬਣਾਇਆ ਹੈਗਾ, ਤੇ ਬਾਹਾਂ ਮੈਂ ਪਾਕਿਸਤਾਨੀ ਰੱਖੀਆਂ ਨੇ। ਮੈਂ ਆਪਦੇ ਡੈਡੀ ਨੂੰ, ਮੈਂ ਆਪਦੇ ਹੱਸਣ ਲੱਗ ਗਈ ਭਰਾ ਨਾਲ, ਮੈਂ ਕਿਹਾ ਬਈ ਦੇਖੀ ਮੈਂ ਪਾਕਿਸਤਾਨੀ ਕਰਾਈਆਂ ਨੇ ਬਾਹਾਂ। ਕਹਿੰਦਾ ਪਾਕਿਸਤਾਨ ਨਾਲ ਤਾਂ ਆਪਣੇ ਨਾਲ ਲੜੇ ਹੋਏ ਨੇਗੇ। ਤੇ ਹੈ ਨਾ, ਤੇ ਐਵੇਂ ਲੰਬੇ ਲੁੱਟ ਲੱਗੀ ਵੀ ਹੈਗੀ ਜੀ, ਤੇ ਥੱਲੇ ਐਵੇਂ ਲੱਗੀ ਵੀ ਹੈਗੀ। ਤੇ ਬਸ ਮੈਂ ਇੰਨੀ ਕੁ ਹੀ ਲਵਾਈ ਹੈ ਲੈਸ। ਤੇ ਪਲਾਜ਼ੋ ਜਿਹੜਾ ਇਹ ਤੇ ਕੁਛ ਵੀ ਨਹੀਂ ਲਵਾਇਆ ਹੈਗਾ ਮੈਂ। ਪਲਾਜ਼ੋ ਤੋਂ ਵੀ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ ਜੀ।
ਸਪਰੇ ਕੋਈ ਬੇਲਾਂ ਖੜੀਆਂ ਨੇ, ਹੁਣ ਪਾਣੀ ਵੀ ਨੀ ਲੱਗਦਾ ਨੂੰ ਉੱਥੇ ਲਵੇ ਪਾਣੀ ਨਹੀਂ ਜਾਂਦਾ ਖਾਲ ਬਣਨ ਕਰਕੇ।
ਆਹ ਦੇਖੋ ਜੀ, ਕੱਦੂ ਦੁੱਧ ਵਾਲੇ ਬਾਹਲੇ ਸਵਾਦ ਬਣਦੇ ਨੇਗੇ।
ਪੈਂਦਾ ਨਹੀਂ ਉੱਥੇ ਪਾਣੀ ਤਾਂ ਉਹ ਲਿਆਣਾ ਪਊਗਾ, ਇੱਕ ਪੂਲੀ ਟੁੱਟੀ ਪਈ ਹੈਗੀ, ਖਾਲ ਬਣ ਗਿਆ।
ਲਓ ਭਾਈ, ਮਾਲ ਪਸ਼ੂ ਪੁੱਤ ਆਪਾਂ ਬੰਨ ਦਿੱਤਾ ਹਨਾ, ਤੇ ਸੰਨੀ ਸੱਪੇ ਦੇ ਬੰਨ ਤਾਂ ਪਾਣੀ ਵੀ ਪਿਆਤਾ ਡੰਗਰਾਂ ਨੂੰ। ਦਾਦੀ ਪੋਤੀ ਆਪਾਂ ਪਾ ਰਹੇ ਹਾਂ ਅਚਾਰ ਅੰਬ ਦਾ। ਕੁਛ ਪਹਿਲਾਂ ਪਾ ਲਏ ਤੇ ਅੰਬ, ਆਹੀ ਅੰਬ ਬਚੇ ਨੇ ਖੇਤੋਂ ਆਪਣੇ ਤੋਂ, ਜਿਹਦੇ ਰਲੇ ਤੇ ਤੋੜ ਤੂੜ ਲਏ ਬਸ। ਇਹ ਵੀ ਕੱਲ ਤਰਸੇਮ ਤੋੜ ਲਿਆ ਸੀਗਾ, ਕਹਿੰਦਾ ਚੱਲ ਜਿਹੜੇ ਹੈਗੇ ਨੇ ਆਪਾਂ ਅਚਾਰ ਪਾ ਲੈਣੇ ਆ, ਝੋਨਾ ਆਪਣਾ ਲੱਗ ਜੂ ਉਹਨਾਂ ਨਾਲ, ਇਹਨੇ ਫੇਰ ਲੈ ਲੂ ਕੇ ਪਾ ਲਾਂਗੇ ਜਦੋਂ ਪੱਕ ਜੇਗਾ ਇਹ ਹਨਾ, ਚੜ੍ਹਦੇ ਸਾਉਣ ਜੇ ਹੋਰ ਪਾ ਲਾਂਗੇ, ਨਾਲੇ ਜਾਲਾ ਹੋ ਜੂ ਉਹਨਾਂ 'ਚ, ਇਹਦੇ ਨਾਲ ਆਪਣਾ ਕੰਮ ਚੱਲ ਪੂ ਖੇਤ ਲਾ। ਉਹ ਅੰਬ ਨੀਮ ਹੈ ਹਨਾ, ਚੌ ਮੱਤੇ ਹੀ ਤੋੜ ਲੈਂਦੇ ਨੇ ਜਵਾਕ ਜੱਲੇ, ਐ ਹੁੰਦੀ ਆ ਗੱਲ ਪੁੱਤ। ਇਹਦਾ ਆਪਾਂ ਅਚਾਰ ਪਾ ਲੈਂਦੇ ਆ। ਚਲੋ ਪੁੱਤ, ਤੇ ਇਹ 'ਚ ਕੀ ਹੈ? ਇਹ 'ਚ ਵੀ ਮਸਾਲਾ ਪਤਾ ਨਹੀਂ ਕੀ ਚੀਜ਼ ਹੈ ਇਹ 'ਚ। ਹਾਂ, ਮਸਾਲਾ ਹੈਗਾ। ਉੱਥੋਂ ਲੈ ਕੇ ਆਈ ਮੈਨੂੰ ਪਾ ਥਾਲ ਲੈ ਕੇ ਆਈ ਇੱਕ, ਮੈਂ ਮਾੜਾ ਜਿਹਾ ਦੇਖ ਲਾ ਖਾਲੀ ਥਾਲ, ਖਾਲੀ ਥਾਲ ਲੈ ਕੇ ਆ ਪੁੱਤ। ਕੋਈ ਨੀ, ਤੂੰ ਕਰਾਊਗੀ ਮੇਰੀ ਹੈਲਪ ਹਨਾ ਪੁੱਤ। ਥਾਲ ਲਿਆ ਥਾਲ, ਇਹ ਚ ਆਪਾਂ ਦੇਖ ਲਾਂਗੇ ਵੀ ਕੁਛ ਹੋਵੇ ਨਾ ਮਾੜਾ ਜਿਹਾ ਹੋਣਾ ਤਾਂ ਕੀ ਆ, ਚੱਲ ਮਾੜਾ ਜਿਹਾ ਥਾਲ ਚ ਪਾ ਕੇ ਦੇਖ ਲਾਂਗੇ।
ਇਹ ਤੇ ਬਾਹਲਾ ਤੀਗਾ, ਫਿਰ ਬਾਹਲਾ ਜਦ ਨਹੀਂ ਲੋਟ ਰਹਿੰਦਾ, ਨਾ ਤਾਂ ਘੱਟ ਹੀ ਲੋਟ ਰਹਿੰਦਾ, ਨਾ ਬਾਹਲਾ ਹੀ ਲੋਟ ਰਹਿੰਦਾ ਹਨਾ। ਬੱਤ ਦਾ ਹੋਵੇ ਮਸਾਲਾ ਲੁੱਪਾ ਵੀ ਬਾਹਲਾ ਕੱਲਾ ਮਸਾਲਾ ਵੀ ਮੂੰਹ ਚ ਆਈ ਜਾਂਦਾ, ਫਿਰ ਉਹ ਵੀ ਨਹੀਂ ਜਵਾਕ ਖਾਂਦੇ।
ਮਸਾਲਾ ਆਪਣਾ ਜੀ ਇੱਧਰ ਪਿਆ ਵੱਧ ਇਹ।
ਪਤਾ ਨਹੀਂ।
ਆ ਕੀ ਹੈ ਬੀਬੀ? ਆ
ਸੌਂਫ ਹੈ ਜੀ, ਮੇਥੇ, ਕਲੌਂਜੀ, ਸੌਂਫ, ਮੇਥੇ, ਕਲੌਂਜੀ, ਇਹ ਚਾਰ ਵਾਲਾ ਮਸਾਲਾ ਹੁੰਦਾ। ਪਾਈ ਚਾਹੇ ਕੁਛ ਮਰਜ਼ੀ ਦਾ, ਆਪੋ ਆਪਦੀ ਪਸੰਦ ਆ ਸਭ ਦੀ। ਵਿੱਚ ਦਾ ਬਾਹਲਾ ਉਹ ਦੂਜਾ ਨਿੰਬੂ ਵਾਲਾ ਮਸਾਲਾ ਵੀ ਪਾ ਲੈਂਦੇ ਨੇ, ਮੈਂ ਤਾਂ ਕਦੇ ਪਾਇਆ ਨਹੀਂ।
ਮੈਂ ਤਾਂ ਜੀ ਖੰਡ ਖਾਈ ਜਾਂਦੀ, ਕੋਈ ਠੀਕ ਨਹੀਂ।
ਨਿੰਬੂ ਵਾਲਾ ਮਸਾਲਾ ਬਹੁਤ ਸਾਰੇ ਲੋਕ ਪਾਉਂਦੇ ਨੇ।
ਅਸੀਂ ਨਿੰਬੂ ਦਾ ਮਸਾਲਾ ਜਦੋਂ ਨਿੰਬੂ ਦਾ ਅਚਾਰ ਪਾਉਣੇ ਹੁੰਦੇ ਆ, ਉਹਦੀ ਪਾਉਣੇ ਹੁੰਦੇ ਆ।
ਆਪਾਂ ਇਹ ਕੱਟ ਕੇ ਨਾ ਦਸ ਬਾਰਾਂ ਵਜੇ ਮੈਂ ਕੱਟ ਤੇ ਤੇ ਇਹ ਦੁਪਹਿਰਾ ਦੁਪਹਿਰਾ ਇਹਨਾਂ ਨੂੰ ਧੁੱਪ ਲਵਾਤੀ ਤੇ ਹਾਂ, ਨੀਤੂ ਨੇ ਗਿਟਕਾਂ ਕੱਢਤੀਆਂ ਪੁੱਤ, ਮੈਂ ਕੱਟ ਤੇ ਹੈਂ।
ਮੈਂ ਤੇ ਬੀਬੀ ਨੇ ਕੱਟ ਲਏ ਬੈਠੇ ਬੈਠੇ।
ਨਹੀਂ ਸਾਡਾ ਲੰਘ ਗਿਆ ਦੁਪਹਿਰਾ ਜਾ, ਫਿਰ ਆਪਾਂ ਕੰਮ ਵਾਲਿਆਂ ਨੂੰ ਚਾਹ ਪਾਣੀ ਕਰਤਾ ਚੱਲ ਹਨਾ, ਤੇ ਟਾਈਮ ਪਾਸ ਜਾ ਹੋ ਗਿਆ। ਕੁਛ ਨਹੀਂ ਹੈਗਾ, ਬੋਲੋ ਵਾਹਿਗੁਰੂ। ਸਭ ਤੋਂ ਪਹਿਲਾਂ ਇਹੀ ਪਾ ਲੈਣਾ। ਹੁਣ ਪਾਵਾਂਗੇ ਆਪਾਂ ਹਲਦੀ ਤੇ ਤੜਾਕ ਦੇਣੀ ਸਿੱਟਤਾ ਤੀ ਰੀਤੂ ਤਾਂ ਕੰਚ ਦਾ ਹੈ, ਬਚ ਗਿਆ ਪਤਾ ਨਹੀਂ ਕਿਵੇਂ।
ਤੇ ਦੇਖੋ ਜੀ ਮੇਰਾ ਨਵਾਂ ਸੂਟ।
ਸਾਰੇ ਮਸਾਲੇ ਆਪਾਂ ਭੁੱਕਦੇ ਹਾਂ, ਫੇਰ ਰਲਾਉਂਦੇ ਹਾਂ। ਪਾ ਦੇ,
ਬੀਬੀ ਨੂਣ ਮੈਂ ਪਾਉਣਾ, ਮੈਂ ਪਾਉਣਾ ਨੂਣ।
ਲੈ ਪਾ ਦੇ, ਥੋੜਾ ਜਿਹਾ ਬਚਾ ਲੈ, ਪਾ ਦਈਏ ਸਾਰਾ, ਸਾਰਾ ਨਾ ਹੋ ਜਾਏ ਹੈਂ, ਥੋੜਾ ਜਿਹਾ ਬਚਾ ਲਈ ਕੜਛੀ ਕੁ ਪਾ ਦੇ ਦੂਜੀ ਤੇ ਭੁੱਕ ਦੇ, ਫਿਰ ਤੇਲ ਪਾ ਕੇ ਨਾ ਫੇਰ ਇਹਨਾਂ ਨੂੰ ਝੱਸੂਗੀ।
ਸਾਰੇ ਪਾਉਣਾ, ਸਾਰੇ ਪਾ ਲਓ।
ਮਹਾਰਾਜ ਵਧੀਆ ਕਰੇ, ਬਰਕਤਾਂ ਕਰੇ, ਵਧੀਆ ਅਚਾਰ ਉੱਠੇ ਆਪਣਾ। ਪਾ ਦੇ ਪਾ ਦੇ ਪਾ ਦੇ, ਤੇ ਪਾਈ ਦੇ, ਦੇਖੀ ਜਾਊਗੀ, ਪਾ ਦੇ, ਚੰਗਾ ਰੱਖ ਲੈ।
ਬਾਹਲਾ ਖਾਰਾ ਹੋ ਗਿਆ।
ਮੈਂ ਨੀਤੂ ਤੇ ਦਾਦੀ ਪੋਤੀ ਡਰਦੇ ਆ ਖਾਰੇ ਤੋਂ। ਹੁਣ ਆਪਾਂ ਇੰਨੀ ਕੁ ਖੰਡ ਵੀ ਪਾ ਦਾਂਗੇ
ਇੱਕ ਮਿੰਟ ਬੀਬੀ,
ਇਹਦੇ ਨਾਲ, ਕਹਿੰਦੇ ਉਹ ਬਣ ਜਾਂਦਾ, ਰਸਾ ਜਿਹਾ ਹੋ ਜਾਂਦਾ ਇਹਦੇ ਨਾਲ।
ਬਾਹਲੀ ਖੰਡ ਨਹੀਂ ਪਾਉਣਾ ਯਾਰ,
ਥੋੜੀ ਜਿਹੀ ਪਾਈ ਆ, ਬਾਹਲੀ ਨਹੀਂ ਪਾਈ। ਆ ਪਾਵਾਂਗੇ ਆਪਾਂ ਲਾਲ ਮਿਰਚ,
ਉਹ ਤਾਂ ਚਾਹੇ ਹੋਰ ਪਾ ਲਾ ਬੀਬੀ।
ਲਾਲ ਮਿਰਚ,
ਉਹ ਨਹੀਂ ਆ,
ਹਲਦੀ, ਹਲਦੀ ਥੱਲੇ ਬਾਕੀ ਪਾਵਾਂਗੇ ਆਪਾਂ ਸਰੋਂ ਦਾ ਤੇਲ, ਫੇਰ ਝੱਸਾਂਗੇ ਪੁੱਤ।
ਨੂਣ ਮਿਰਚ ਲੱਗ ਗਿਆ, ਅੰਬਾਂ ਦਾ ਨੂਣ ਮਿਰਚ ਲੱਗ ਗਿਆ, ਉਹ ਖਾ ਲਿਆ। ਸਰੋਂ ਦਾ ਤੇਲ ਪਾਉਣ ਤੋਂ ਪਹਿਲਾਂ ਪਹਿਲਾਂ।
ਹੁਣ ਆਪਾਂ ਸਾਰਾ ਮਸਾਲੇ ਪਾ ਲਏ ਚ ਤੇ ਲੂਣ ਮਿਰਚ ਬਸਾਰਾ ਤੇਲ ਪਾ ਲਿਆ। ਹੁਣ ਆਪਾਂ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ, ਫੇਰ ਬਰਤਨ ਚ ਪਾਵਾਂਗੇ ਇਹ ਚ ਬੋਤਲ ਚ। ਸਾਲ ਭਰ ਰੱਖਣਾ ਹੁੰਦਾ ਇਹ ਵੀ।
ਹਾਏ ਕਿੰਨਾ ਸਵਾਦ ਆ।
ਮਹਾਰਾਜ ਸੱਚੇ ਪਾਤਸ਼ਾਹ।
ਫਿਰ ਜਦੋਂ ਬਣ ਗਿਆ ਇੱਕ ਹੋਰ ਫੇਰ ਦਿਖਾਵਾਂਗੇ।
ਆ ਜਿਹੜੀ ਕਹਿੰਦੀ ਆ ਭੈਣ ਮੈਂ ਕਦੇ ਅਚਾਰ ਪਾਇਆ ਨਹੀਂ ਨਾ, ਹੁਣ ਵੀਡੀਓ ਦੇਖ ਲਿਓ। ਇਸ ਤਰ੍ਹਾਂ ਹੀ ਮਸ ਮਸਾਲੇ ਰਲਾ ਲਿਓ ਜਿਵੇਂ ਆਪਾਂ ਨੇ ਰਲਾਏ ਨੇ। ਬਸ ਝੋਨਾ ਲਾਉਣ ਦੀ ਰੁੱਤ ਆ ਗਈ ਤੇ ਲੱਗ ਜਾਂਗੇ। ਅੱਜ ਹੋ ਗਈ ਇੱਕ ਜੂਨ ਹਨਾ, ਨੀਤੂ ਕਿ ਦੋ? ਇੱਕ ਹੈ, ਦੋ ਹੋ ਗਈ, ਦੋ ਜੂਨ ਹੋ ਗਈ।
ਦੋ
ਬਸ ਨੌ ਨੂੰ ਤਾਂ ਲਾਈਟ ਛੱਡਣਗੇ, ਨੌ ਨੂੰ ਲਾਈਟ ਤਾਂ ਤੇ ਉਹ ਚਾਹ ਮੱਕੀ ਦਾ ਮਨੂੰ ਵਧੀਆ ਦੇ ਜਾਂਦੀ ਹੈ ਸਰਕਾਰ। ਧੰਨਵਾਦ ਸਰਕਾਰ ਦਾ, ਹੈਰਾਨ ਨਹੀਂ ਹੋਣਾ ਪੈਂਦਾ। ਫੇਰ ਪਤਾ ਨਹੀਂ ਕਿਆ ਘੰਟੇ ਦਿਆ ਕਰਨਗੇ। ਚੰਗੀ ਤਰ੍ਹਾਂ ਇਹਦੇ ਨਾਲ ਰਲ ਜੂ ਪੁੱਤ ਮਸਾਲਾ।
ਆਪਾਂ ਵੀ ਅੰਬ ਖਾ ਲਏ ਇੱਕ।
ਫਿਰ ਮੈਂ ਕਿਹਾ ਧਰ ਦਰਿਆ ਹੋਇਆ ਪਿਆ, ਆਪਾਂ ਮਿਲਾ ਕੇ ਪਾ ਹੀ ਦਿੰਦੇ ਹਾਂ ਅਚਾਰ।
ਇਹਦੇ 'ਚ ਕੋਈ ਤਾਂ ਟਾਈਮ ਤਾਂ ਨਹੀਂ ਲੱਗਦਾ ਹੈਗਾ, ਮਿੰਟ 'ਚ ਪੈ ਜਾਊਗਾ। ਕੁਛ ਨਹੀਂ ਜੀ, ਅੰਬ ਅੰਬ ਤੋੜੋ, ਉਹਨੂੰ ਨਾ ਪੂਰੀ ਚੰਗੀ ਤਰ੍ਹਾਂ ਧੋ ਕੇ ਸੁਕਾ ਦਿਓ, ਧੁੱਪੇ ਰੱਖ ਦਿਓ, ਫਿਰ ਉਹਨੂੰ ਕੱਟ ਕੇ ਫਿਰ ਧੁੱਪੇ ਰੱਖ ਦਿਓ, ਘੰਟਾ ਕੁ ਰੱਖ ਲਓ ਚਾਹੇ ਹਨਾ, ਘੰਟੇ ਤੋਂ ਵੱਧ ਰੱਖ ਲਓ ਚਾਹੇ, ਤੁਹਾਡੀ ਮਰਜ਼ੀ ਆ।
ਅੰਬ ਮੈਂ ਰਾਤ
ਤੇ ਹਾਂ, ਤੇ ਆਪਣੇ ਡੇਢ ਘੰਟਾ ਧੁੱਪ ਲੱਗ ਗਈ, ਤੇ ਉਦੋਂ ਬਾਅਦ 'ਚ ਇਹਨੂੰ ਨਾ ਪੂ ਚੰਗੀ ਤਰ੍ਹਾਂ ਕੋਈ ਭਾਂਡੇ 'ਚ ਕੱਢ ਕੇ ਇਹਦੇ ਤੇ ਇੱਕ ਰਾਈ, ਇੱਕ ਸੌਂਫ, ਇੱਕ ਬੇਬੇ ਕੀ ਆ
ਜਿੰਨੇ ਸੁਕਾਉਣੇ ਨੇ, ਅੱਜ ਤਾਂ ਧੁੱਪ ਬਹੁਤ ਤੀ। ਮੇਥੇ
ਮੇਥੇ, ਉਹ ਕੀ ਇੱਕ ਉਹ ਹੂੰ
ਹੈਂ, ਰਾਈ, ਮੇਥੇ, ਸਰ੍ਹੋਂ ਦਾ ਤੇਲ, ਨੂਣ, ਬਸਾਰ, ਹਲਦੀ, ਖੰਡ, ਸਾਰੀਆਂ ਚੀਜ਼ਾਂ ਪਾਈਆਂ ਨੇ ਆਪਾਂ ਨੇ।
ਬਸ ਇਹ ਚੀਜ਼ਾਂ ਪਾਉਣੀਆਂ ਨਹੀਂ ਆ। ਫਿਰ ਪਾ ਕੇ ਇਹਨੂੰ ਮਿਲਾ ਦੇਣਾ। ਫਿਰ ਇਹਨੂੰ ਚਾਹੇ ਇੱਕ ਜਾਂ ਦੋ ਦਿਨਾਂ 'ਚ ਇਹ ਪੂਰਾ ਵਧੀਆ ਬਣ ਜੂਗਾ। ਕਿੰਨੇ ਕਿੰਨੇ ਦਿਨਾਂ 'ਚ ਬਣ ਜਾਂਦੀ ਬੇਬੇ ਪੂਰਾ ਵਧੀਆ ਇਹ?
ਬਣ ਜੂਗਾ ਦੋ ਚਾਰ ਦਿਨਾਂ ਚ,
ਇਹ ਦੋ ਦਿਨਾਂ 'ਚ ਪੂਰਾ ਵਧੀਆ ਬਣ ਜੂਗਾ ਜੀ।
ਨੂਣ ਰਲ ਜੂਗਾ। ਉਹ ਜਵਾਕ ਤਾਂ ਕਰੜਾ ਹੀ ਖਾ ਲੈਂਦੇ ਨੇ ਪੁੱਤ। ਤਾਜ਼ਾ ਅਚਾਰ ਵਧੀਆ ਲੱਗਦਾ, ਤਾਜ਼ਾ ਤਾਜ਼ਾ ਅਚਾਰ ਬਹੁਤ ਵਧੀਆ ਲੱਗਦਾ।
ਜਿਹੜੇ ਮਸਾਲੇ ਨੇ ਉਹ ਸਾਰੇ ਅੰਬਾਂ ਨਾਲ ਲੱਗ ਗਏ ਨਾ ਹੁਣ। ਹੁਣ ਜਦੋਂ ਇਹ ਤੇਲ ਵੀ ਛੱਡਣ ਲੱਗ ਜਾਣਗੇ, ਦੋ ਤਿੰਨ ਦਿਨਾਂ 'ਚ ਤੇਲ ਵੀ ਛੱਡਣ ਲੱਗ ਜਾਣਗੇ ਸਾਰੇ, ਸਰ- ਸਰ੍ਹੋਂ ਦਾ ਤੇਲ ਥੱਲੇ ਜੇ ਹੋ ਜਾਊਗਾ, ਫਿਰ ਕੜਛੀ ਨਾਲ ਹਿਲਾਉਂਦੇ ਰਹੋ। ਪਰ
ਸਾਡੀ ਨੀਤੂ ਨੂੰ ਵੀ ਪਤਾ, ਦੇਖ ਲੈਂਦੀ ਆ ਅਚਾਰ ਪਾਉਣ ਦਾ ਤਰੀਕਾ, ਉਹ ਦੇਖਦੀ ਰਹਿੰਦੀ ਆ ਇਹ ਸਾਲ। ਸੱਚੇ ਪਾਤਸ਼ਾਹ, ਵਧੀਆ ਅਚਾਰ ਬਣੇ ਪੁੱਤ ਆਪਣਾ ਹਨਾ, ਫਿਰ ਵਧੀਆ ਹੀ ਖਾਧਾ ਜਾਊਗਾ, ਸਭ ਦਾ ਹੀ ਵਧੀਆ ਬਣੇ। ਹੂੰ ਇਹ ਆਪਣੇ ਤਰੀਕੇ ਹੁੰਦੇ ਨੇ ਕੰਮ ਕਰਨ ਦੇ।
ਤੇ ਕਿਸੇ ਦਾ ਮਾੜਾ ਨਾ ਕਰੋ, ਜੇ ਆਪਦਾ ਮਾੜਾ ਕਰਦਾ ਕੋਈ ਤਾਂ ਉਹਨੂੰ ਅਗਲੇ ਨੂੰ ਹੀ ਸੁਨੱਖ ਬਖਸ਼ੇ ਵਾਹਿਗੁਰੂ। ਹਨਾ, ਕਿਸੇ ਦਾ ਭਲਾ ਕਰ ਦੋ, ਬੁਰਾ ਨਾ ਕਰੋ। ਜੇ ਕੋਈ ਬੁਰਾ ਊਂ ਹੀ ਸਮਝਦਾ ਕਿਸੇ ਨੂੰ ਤਾਂ ਅਗਲੇ ਦੀ ਸਲਾਹ ਰਹੀ। ਅਸੀਂ ਤਾਂ ਕਦੇ ਕਰਿਆ ਨਹੀਂ ਬੁਰਾ ਕਿਸੇ ਦਾ।
ਤੇ ਆਪਾਂ ਨੂੰ ਵੀ ਜੀ ਛੁੱਟੀਆਂ ਹੋ ਗਈਆਂ ਨੇਗੀਆਂ ਤੇ ਅੱਜ ਮੈਂ ਪੰਜਾਬੀ ਦਾ ਕੰਮ ਕਰਨਾ ਤੇ ਮੈਂ ਕਿਹਾ ਚਲੋ ਹੌਲੀ ਹੌਲੀ ਪਹਿਲੀ ਚੀਜ਼ ਪਹਿਲੇ ਪਹਿਲੇ ਚੀਜ਼ ਨਿਬੇੜ ਦਾਂਗੇ ਕੰਮ ਜ਼ਿਆਦਾ। ਮੈਂ ਇੱਕ ਉਹਦਾ ਕੰਪਿਊਟਰ ਦਾ ਵੀ ਨਿਬੇੜਤਾ ਸੱਚ ਜੀ, ਕੰਪਿਊਟਰ ਦਾ ਤੇ ਪੰਜਾਬੀ ਦਾ ਨਿਬੇੜਤਾ। ਮੈਥ ਦਾ ਕੱਲ੍ਹ ਨੂੰ ਕਰਾਂਗੇ, ਮੈਥ ਮੈਥ ਦਾ ਤੇ ਹਿੰਦੀ ਦਾ ਕੱਲ੍ਹ ਨੂੰ ਕਰਾਂਗੇ।
ਠੀਕ ਹੁਣ ਨੂੰ ਆਇਆ ਫਿਰ ਮੈਂ ਨਾਨਕੀ ਲਾਈ ਹਾਂ।
ਹੂੰ।
ਦੇਖੋ ਆਪਣਾ ਕਿਹੜਾ ਬੱਚਾ ਆਊਗਾ ਕੋਈ, ਹਨਾ। ਗੁਰਵੀਨ ਤਾਂ ਰਾਤ ਕਰੀ ਜਾਂਦੀ ਸੀ ਆਪਦੀ ਮੰਮਾ ਨੂੰ, ਮੰਮਾ ਨਾਨਕੀ ਕਦੋਂ ਜਾਵਾਂਗੇ? ਉਹ ਕਰਦੀ ਸੀ ਦੇਖਾਂਗੇ। ਉਹਨਾਂ ਨੇ ਕੰਮ ਹੀ ਹੋਰ ਹਿਸਾਬ ਦੇ ਨੇ, ਇੱਕ ਅੱਧੀ ਰਾਤ ਦੇ ਆਉਣਗੇ ਹਨਾ।
ਅਸੀਂ ਕਿਹਾ ਸੀਗਾ ਕੱਲ੍ਹ ਗੁਰਮੀਤ ਭੂਆ ਨੂੰ ਫੋਨ ਲਾਇਆ ਸੀਗਾ ਤੇ ਅਸੀਂ ਭੂਆ ਨੂੰ ਕਿਹਾ, ਭੂਆ ਤੁਸੀਂ ਮਿਲ ਜਾਓ ਵੀ ਹਨਾ ਕੁੜੀਆਂ ਰਹਿ ਪੈਣਗੀਆਂ।
ਹਾਂ। ਹੂੰ
ਉਹ ਭੂ ਸੁਖਮਨ ਗੁਰਮਨ ਹੁਣੇ ਕਹਿੰਦੇ ਆ ਜੀ, ਉਹ ਕਹਿੰਦੇ ਸੀ
ਹੂੰ ਵਧੀਆ ਲੱਗਦਾ ਤਾਜ਼ਾ ਤਾਜ਼ਾ, ਬਹੁਤ ਵਧੀਆ ਲੱਗਦਾ। ਅੰਬ ਤਾਂ ਬਥੇਰੇ ਲੱਗੇ ਤੇ ਫਿਰ ਇੱਕ ਤਾਂ ਰਾਹ ਤੇ ਅੰਬ ਆਪਣਾ ਛੱਡਦੇ ਨਹੀਂ ਹੈਗੇ ਉੱਥੇ ਰਾਹ ਤੇ।
ਛੱਡਦੇ ਨੀ ਲੋਕ, ਸਾਹਮਣੇ ਚਾਰ ਚਾਰ ਪੰਜ ਪੰਜ ਤੋੜ ਦਿੰਦੇ ਨੇ ਬਾਹਲੇ ਨਿਕਲਣੇ ਨਹੀਂ ਮੇਰੇ।
ਇੱਕ ਉਹ ਹੈਗਾ ਹਾਂ ਸਾਹਮਣੇ ਆ, ਇੱਕ ਲਵੇ ਆ, ਇੱਕ ਰਾਹ ਤੇ ਆ, ਤੇ ਇੱਕ ਖਾਣੇ ਪੀਣ ਚੀਜ਼ ਨੂੰ ਬਸ ਆਈਆਂ।
ਇੱਕ ਜੀ ਆਪਣੇ ਆਲੂ ਬੁਖਾਰੇ ਵੀ ਮੁੱਕ ਗਏ। ਆਪਣੇ ਆਲੂ ਬੁਖਾਰੇ ਇੰਨੇ ਲੱਗੇ ਸੀ, ਤੋੜ ਤੋੜ ਕੇ ਐਂ ਮੁੱਕ ਗਏ।
ਆਲੂ ਬੁਖਾਰਾ ਵੀ ਰਾਹ ਤੇ ਆ।
ਹੋਰ ਐਂ ਮੁੱਕ ਗਏ। ਮੈਂ ਮੈਂ ਡੈਡੀ ਨੂੰ ਹਜੇ ਕਿਹਾ, ਮੈਂ ਕਿਹਾ ਡੈਡੀ ਆਲੂ ਬੁਖਾਰੇ ਲਿਆਈ, ਕਹਿੰਦਾ ਕਿਹੜੇ ਆਲੂ ਬੁਖਾਰੇ, ਕਹਿੰਦਾ ਮੈਂ ਮੁੱਕ ਵੀ ਗਏ।
ਇੱਕ ਦਿਨ ਮੈਂ ਤੇ ਨੀਤੂ ਜਿਹੜੀ ਬਾਲਟੀ ਤੋੜ ਲਿਆਈਆਂ ਤੋੜ ਲਿਆਈਆਂ,
ਉਹ ਤੋਂ ਬਾਅਦ ਤਾਂ ਦੇਖੇ ਵੀ ਨਹੀਂ ਗਏ ਕਿਹੋ ਜਿਹੇ ਨੇ। ਹੈ ਬੀਬੀ, ਮੈਂ ਕਿਹਾ ਉਦੋਂ ਬਾਅਦ ਤਾਂ ਦੇਖੇ ਵੀ ਨਹੀਂ ਕਿਹੋ ਜਿਹੇ ਆ।
ਹੋਰ ਦੇਖੇ ਵੀ ਨਹੀਂ ਵੀ ਕਹੇ ਜੇ ਆਲੂ ਬੁਖਾਰੇ ਨੇ। ਉਦੋਂ ਬਾਅਦ ਤਾਂ ਆਪਾਂ
ਉਹ ਵੈਸੇ ਮਿੱਠੇ ਬਹੁਤ ਸੀਗੇ ਐਤਕੀ, ਪਿਛਲੀ ਵਾਰ ਤਾਂ ਚਾਹੇ ਹੂੰ
ਕਿਰਗੇ ਤੇ ਵਧੀਆ ਰਸ ਵਾਲੇ ਬਣ ਗਏ।
ਆਹ ਸਾਰਾ ਡੱਬਾ ਭਰ ਗਿਆ। ਡੱਬਾ ਕਿੰਨੇ ਦਾ, ਕਿੰਨੇ?
ਦਸ ਕਿੱਲੋ ਦਾ, ਦਸ ਕਿੱਲੋ ਹੈਗੇ ਨੇ। ਕਿਉਂ ਦੋ ਕਿੱਲੋ ਸਾਰੀਆਂ ਗੁਠਲੀਆਂ ਵੀ ਨਿਕਲ ਆਈਆਂ। ਮੈਂ ਤਾਂ ਹੱਥ ਦੁਖਣ ਲੱਗ ਗਏ ਨੀ ਤੂੰ ਕੱਟ ਨਾਲ। ਲੈ ਪੁੱਤ ਬਚਦਾ ਮਸਾਲਾ ਆਪਾਂ ਉੱਤੇ ਭੁੱਕਤਾ ਇਹਦੇ। ਤੇ ਇਹਦਾ ਅਚਾਰ ਪਾਉਣ ਦਾ ਤਰੀਕਾ ਕੇ ਕਰਤਾ ਤਿਆਰ। ਉੱਤੇ ਉਹਦਾ ਢੱਕਣ ਬੰਦ ਕਰ ਦਾਂਗੇ। ਹੁਣ ਦੋ ਚਾਰ ਦਿਨ ਹਿਲਾਉਂਦੇ ਚਲਾਉਂਦੇ ਰਹਾਂਗੇ, ਦੇਖਦੇ ਰਹਾਂਗੇ, ਤੇ ਫਿਰ ਆਪਾਂ ਨਾ ਉਹ ਕਰ ਦਾਂਗੇ, ਡੱਬੇ 'ਚ ਕੱਢ ਲਿਆ ਕਰਾਂਗੇ ਕੜਛੀ ਨਾਲ।
ਫਿਰ ਜੇ ਉਹ ਨਹੀਂ ਸਰੋਂ ਦਾ ਤੇਲ ਥੱਲੇ ਜੇ ਹੋ ਜਾਊਗਾ।
ਇੱਧਰ ਛੋਟਾ ਡੱਬਾ ਲਾ ਲਾਂਗੇ, ਇਹਨੂੰ ਆਪਾਂ ਇੱਧਰ ਪੇਟੀਆਂ ਵਾਲੇ ਅੰਦਰ ਧਰ ਦਾਂਗੇ। ਕਿਉਂ ਰਸੋਈ 'ਚ ਆਪਣੇ ਫਿਰ ਮੱਲੋ ਮੱਲੀ ਜਵਾਕ ਜੱਲਾ ਕੋਈ ਗਿੱਲਾ ਬੱਤਾ ਹੱਥ ਲੱਗ ਜੇ, ਅਚਾਰ ਫਿਰ ਵੀ ਖਰਾਬ ਹੋ ਜਾਂਦਾ।
ਤੇਰੇ ਡੱਬੇ ਆਪਣੇ ਵਾਲੇ ਪਏ ਨੇ ਉੱਥੇ ਰਸੋਈ 'ਚ।
ਤੇ ਡੱਬੇ 'ਚ ਕੱਢ ਲਿਆ ਕਰਾਂਗੇ। ਲੈ ਪੁੱਤ ਅਚਾਰ ਪਾ ਕੇ ਆਪਾਂ ਤਿਆਰ ਕਰਤਾ। ਧੰਨਵਾਦ ਵੀਡੀਓ ਦੇਖਣ ਲਈ ਸਾਰਿਆਂ ਦਾ।
ਤੇ ਠੀਕ ਹੈ ਜੀ, ਅੱਜ ਦਾ ਬਲੌਗ the ਐਂਡ ਕਰਦੇ ਆਪਾਂ ਇੱਥੇ ਹੀ।
ਤੇ।
ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।